ਕੀ ਨਾਮ ਹੈ ਜੀ, ਕਿਹੜਾ ਪਿੰਡ?
ਮਹਿੰਦਰ ਸਿੰਘ।
ਕੀ ਕੀ ਨੁਕਸਾਨ ਹੋਇਆ?
ਨੁਕਸਾਨ ਜੀ, ਲੀੜਾ ਕੱਪੜਾ ਸਾਰਾ ਗਿੱਲਾ ਹੋ ਗਿਆ, ਹੋਰ ਮਸ਼ੀਨਰੀ, ਵਾਸ਼ਿੰਗ ਮਸ਼ੀਨ, ਫਰਿੱਜ ਵਗੈਰਾ ਸਭ ਕੁਝ।
ਕਿੰਨੇ ਜਾਣੇ ਹੋ ਘਰ ਦੇ ਵਿੱਚ?
ਇਹ ਵਾਲੇ ਮੌਕੇ 'ਤੇ ਅਸੀਂ ਦੋ ਜਣੇ ਹੀ ਹਾਂ।
ਅੱਛਾ ਅੱਛਾ।
ਹਾਂਜੀ, ਮੈਂ ਤੇ ਮੇਰੀ ਫੈਮਿਲੀ।
ਕਿੰਨਾ ਕਿੰਨਾ ਪਾਣੀ ਆ ਗਿਆ ਸੀ ਉਦੋਂ?
ਪਾਣੀ ਉਹ ਸਾਹਮਣੇ ਨਿਸ਼ਾਨ ਲੱਗਣ ਡਿਆ।
ਹੋਰ ਕੋਈ ਨੁਕਸਾਨ, ਕੋਈ ਡੰਗਰ ਵਸੇ ਦਾ ਕੋਈ ਹੋਰ?
ਨਹੀਂ, ਡੰਗਰ ਡੁੰਗਰ ਦਾ ਕੋਈ ਨਹੀਂ ਹੋਇਆ।
ਘਰ ਦਾ ਕੋਈ ਨੁਕਸਾਨ?
ਘਰ ਦਾ ਸਮਾਨ ਸਾਰਾ ਖਰਾਬ ਹੋ ਗਿਆ।
ਅੱਛਾ, ਸਮਾਨ ਸਾਰਾ ਖਰਾਬ ਹੋਇਆ।
ਹਾਂ।
ਹੋਰ ਤਾਂ ਨਹੀਂ ਕੁਛ ਹੋਇਆ ਘਰ ਦੇ 'ਚ?
ਇਹ ਵੀ ਦੱਸੋ ਨਾ, ਡਿੱਗ ਸਕਦਾ ਕਦੇ ਵੀ ਪਿੱਛੇ।
ਹਾਂ, ਇਹ ਘਰ ਤਾਂ ਹੀ ਡਿੱਗ ਘਰ ਦੇ ਹਾਲਾਤ, ਇਸ ਟਾਈਮ ਦੇ ਘਰ ਦੇ ਹਾਲਾਤ ਕੀ ਨੇ?
ਵਿਖਾਓ ਨਾ ਪਿੱਛੇ।
ਘਰ ਦੇ ਹਾਲਾਤ ਇਹੋ ਜਿਹੇ ਮਾੜੇ ਹੀ ਆ, ਸਮਾਨ ਜਿਹੜਾ ਸਾਰਾ।
ਉਹ ਵੇਖੋ ਨਾ ਪਿੱਛੇ, ਡਿੱਗ ਸਕਦਾ, ਤਰੇੜਾਂ ਜਿਹੜੀਆਂ ਆਈਆਂ ਹੋਈਆਂ।
ਹਾਂਜੀ।
ਹਾਂਜੀ ਮਾਤਾ ਜੀ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ?
ਸੁਖਵਿੰਦਰ ਕੌਰ। ਧੂਰ।
ਅੱਛਾ, ਪਾਣੀ ਆਇਆ 'ਚ ਕੀ ਕੀ ਨੁਕਸਾਨ ਹੋਇਆ ਉਹਦਾ?
ਤੁਹਾਡੇ ਸਾਹਮਣੇ ਹੀ ਆ ਸਭ ਕੁਛ।
ਹੂੰ ਹੂੰ ਹੂੰ। ਕਿੰਨਾ ਨੁਕਸਾਨ ਹੋਇਆ ਸੀ ਘਰ ਦਾ?
ਘਰੋਂ ਤੇ ਅਸੀਂ ਕੁਛ ਵੀ ਨਹੀਂ ਕੱਢਿਆ ਆਪਣੇ।
ਅੱਛਾ।
ਹਾਂਜੀ।
ਲੀੜਾ ਕੱਪੜਾ ਖਰਾਬ ਹੋ ਗਿਆ, ਵਾਸ਼ਿੰਗ ਮਸ਼ੀਨ ਵਗੈਰਾ, ਫਰਿੱਜ ਵਗੈਰਾ, ਮੋਟਰਸਾਈਕਲ ਵੀ ਪਾਣੀ ਪੈ।
ਦਾਣੇ ਜਿਹੜੇ ਰੱਖੇ ਉਹ ਵੀ ਖਰਾਬ ਹੋ ਗਏ ਸਾਡੇ।
ਉਹ ਵੀ ਉਹ ਕੱਢੇ ਜਿਹੜੇ ਉਹ ਟਰਾਲੀ 'ਚ ਪਏ ਆ, ਬਾਕੀ ਦਰਿਆ 'ਚ ਸੁੱਟ ਕੇ ਆਏ।
ਹਾਂਜੀ। ਜਿੱਦਣ ਦਾ ਹੜ੍ਹ ਫਿਰਿਆ, ਅੱਜ ਅਸੀਂ ਆਪਣੇ ਘਰ ਆਏ ਹਾਂ। ਉੱਦਣ ਦੇ ਕਿਸੇ ਦੇ ਘਰ ਰਹਿਣ ਦੇ।
ਕਿੰਨੇ ਦਿਨ ਹੋ ਗਏ ਗਏ ਨੂੰ?
ਫਿਰ ਤੁਹਾਨੂੰ ਪਤਾ ਹੀ ਹੈ ਕਿੰਨੇ ਕੁ ਦਿਨ ਹੋ ਗਏ ਆ।
ਫਲੱਡ ਜਦੋਂ ਦਾ ਪਿਆ ਸੀ, ਅੱਜ ਆਣ ਡੇ ਆਪਣੇ ਘਰ।
ਜਿੱਦਣ ਤੋਂ ਪਾਣੀ ਆਇਆ ਹੈ, ਉੱਦਣ ਤੋਂ ਲੈ ਕੇ ਅਸੀਂ ਆਪਣੇ ਘਰੋਂ ਨਿਕਲੇ ਹਾਂ, ਅੱਜ ਆਪਣੇ ਘਰ ਆਏ ਹਾਂ।
ਘਰ ਦੇ ਹਾਲਾਤ ਵੀ ਖਾਸੇ ਖਰਾਬ ਨੇ।
ਹਾਂਜੀ।
ਹਾਂਜੀ।
ਕਦੋਂ ਵੀ ਡਿੱਗ ਸਕਦਾ ਹੈ।
ਹਾਂ, ਇਹਦਾ ਕੋਈ ਯਕੀਨ ਥੋੜ੍ਹੀ ਆ।
ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ।
ਤੇ ਕੀ ਨਾਮ ਹੈ ਜੀ, ਕਿਹੜਾ ਪਿੰਡ?
ਮਹਿੰਦਰ ਸਿੰਘ।
ਕੀ ਕੀ ਨੁਕਸਾਨ ਹੋਇਆ?
ਨੁਕਸਾਨ ਜੀ, ਲੀੜਾ ਕੱਪੜਾ ਸਾਰਾ ਗਿੱਲਾ ਹੋ ਗਿਆ,
ਹੂੰ ਹੂੰ।
ਹੋਰ ਮਸ਼ੀਨਰੀ, ਵਾਸ਼ਿੰਗ ਮਸ਼ੀਨ, ਫਰਿੱਜ ਵਗੈਰਾ ਸਭ ਕੁਝ।
ਕਿੰਨੇ ਜਾਣੇ ਹੋ ਘਰ ਦੇ ਵਿੱਚ?
ਇਹ ਵਾਲੇ ਮੌਕੇ 'ਤੇ ਅਸੀਂ ਦੋ ਜਣੇ ਹੀ ਹਾਂ।
ਅੱਛਾ ਅੱਛਾ।
ਹਾਂਜੀ, ਮੈਂ ਤੇ ਮੇਰੀ ਫੈਮਿਲੀ।
ਕਿੰਨਾ ਕਿੰਨਾ ਪਾਣੀ ਆ ਗਿਆ ਸੀ ਉਦੋਂ?
ਪਾਣੀ ਉਹ ਸਾਹਮਣੇ ਨਿਸ਼ਾਨ ਲੱਗਣ ਡਿਆ।
ਹੋਰ ਕੋਈ ਨੁਕਸਾਨ, ਕੋਈ ਡੰਗਰ ਵਸੇ ਦਾ ਕੋਈ ਹੋਰ?
ਨਹੀਂ, ਡੰਗਰ ਡੁੰਗਰ ਦਾ ਕੋਈ ਨਹੀਂ ਹੋਇਆ।
ਘਰ ਦਾ ਕੋਈ ਨੁਕਸਾਨ?
ਘਰ ਦਾ ਸਮਾਨ ਸਾਰਾ ਖਰਾਬ ਹੋ ਗਿਆ।
ਅੱਛਾ, ਸਮਾਨ ਸਾਰਾ ਖਰਾਬ ਹੋਇਆ।
ਹਾਂ।
ਹੋਰ ਤਾਂ ਨਹੀਂ ਕੁਛ ਹੋਇਆ ਘਰ ਦੇ 'ਚ?
ਇਹ ਵੀ ਦੱਸੋ ਨਾ, ਡਿੱਗ ਸਕਦਾ ਕਦੇ ਵੀ ਪਿੱਛੇ।
ਹਾਂ, ਇਹ ਘਰ ਤਾਂ ਹੀ ਡਿੱਗ ਘਰ ਦੇ ਹਾਲਾਤ, ਇਸ ਟਾਈਮ ਦੇ ਘਰ ਦੇ ਹਾਲਾਤ ਕੀ ਨੇ?
ਵਿਖਾਓ ਨਾ ਪਿੱਛੇ।
ਘਰ ਦੇ ਹਾਲਾਤ ਇਹੋ ਜਿਹੇ ਮਾੜੇ ਹੀ ਆ, ਸਮਾਨ ਜਿਹੜਾ ਸਾਰਾ।
ਉਹ ਵੇਖੋ ਨਾ ਪਿੱਛੇ, ਡਿੱਗ ਸਕਦਾ, ਤਰੇੜਾਂ ਜਿਹੜੀਆਂ ਆਈਆਂ ਹੋਈਆਂ।
ਹਾਂਜੀ।
ਹਾਂਜੀ ਮਾਤਾ ਜੀ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ?
ਸੁਖਵਿੰਦਰ ਕੌਰ। ਚਿਬੇ ਧੂਰ।
ਅੱਛਾ, ਪਾਣੀ ਆਇਆ 'ਚ ਕੀ ਕੀ ਨੁਕਸਾਨ ਹੋਇਆ ਉਹਦਾ?
ਤੁਹਾਡੇ ਸਾਹਮਣੇ ਹੀ ਆ ਸਭ ਕੁਛ।
ਹੂੰ ਹੂੰ ਹੂੰ। ਕਿੰਨਾ ਨੁਕਸਾਨ ਹੋਇਆ ਸੀ ਘਰ ਦਾ?
ਘਰੋਂ ਤੇ ਅਸੀਂ ਕੁਛ ਵੀ ਨਹੀਂ ਕੱਢਿਆ ਆਪਣੇ।
ਅੱਛਾ।
ਹਾਂਜੀ।
ਲੀੜਾ ਕੱਪੜਾ ਖਰਾਬ ਹੋ ਗਿਆ, ਵਾਸ਼ਿੰਗ ਮਸ਼ੀਨ ਵਗੈਰਾ, ਫਰਿੱਜ ਵਗੈਰਾ, ਮੋਟਰਸਾਈਕਲ ਵੀ ਪਾਣੀ ਪੈ।
ਦਾਣੇ ਜਿਹੜੇ ਰੱਖੇ ਉਹ ਵੀ ਖਰਾਬ ਹੋ ਗਏ ਸਾਡੇ।
ਉਹ ਵੀ ਉਹ ਕੱਢੇ ਜਿਹੜੇ ਉਹ ਟਰਾਲੀ 'ਚ ਪਏ ਆ, ਬਾਕੀ ਦਰਿਆ 'ਚ ਸੁੱਟ ਕੇ ਆਏ।
ਹਾਂਜੀ। ਜਿੱਦਣ ਦਾ ਹੜ੍ਹ ਫਿਰਿਆ, ਅੱਜ ਅਸੀਂ ਆਪਣੇ ਘਰ ਆਏ ਹਾਂ। ਉੱਦਣ ਦੇ ਕਿਸੇ ਦੇ ਘਰ ਰਹਿਣ ਦੇ।
ਕਿੰਨੇ ਦਿਨ ਹੋ ਗਏ ਗਏ?
ਫਿਰ ਤੁਹਾਨੂੰ ਪਤਾ ਹੀ ਹੈ ਕਿੰਨੇ ਕੁ ਦਿਨ ਹੋ ਗਏ ਆ।
ਫਲੱਡ ਜਦੋਂ ਦਾ ਪਿਆ ਸੀ, ਅੱਜ ਆਣਗੇ ਆਪਣੇ ਘਰ।
ਜਿੱਦਣ ਤੋਂ ਪਾਣੀ ਆਇਆ ਹੈ, ਉੱਦਣ ਤੋਂ ਲੈ ਕੇ ਅਸੀਂ ਆਪਣੇ ਘਰੋਂ ਨਿਕਲੇ ਹਾਂ, ਅੱਜ ਆਪਣੇ ਘਰ ਆਏ ਹਾਂ।
ਘਰ ਦੇ ਹਾਲਾਤ ਵੀ ਖਾਸੇ ਖਰਾਬ ਨੇ,
ਹਾਂਜੀ।
ਹਾਂਜੀ।
ਕਦੋਂ ਵੀ ਡਿੱਗ ਸਕਦਾ ਹੈ।
ਹਾਂ, ਇਹਦਾ ਕੋਈ ਯਕੀਨ ਥੋੜ੍ਹੀ ਆ।
ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ।
ਤੇ ਕੀ ਨਾਮ ਹੈ ਜੀ, ਕਿਹੜਾ ਪਿੰਡ?
ਮਹਿੰਦਰ ਸਿੰਘ।
ਕੀ ਕੀ ਨੁਕਸਾਨ ਹੋਇਆ?
ਨੁਕਸਾਨ ਜੀ, ਲੀੜਾ ਕੱਪੜਾ ਸਾਰਾ ਗਿੱਲਾ ਹੋ ਗਿਆ।
ਹੂੰ ਹੂੰ।
ਹੋਰ ਮਸ਼ੀਨਰੀ, ਵਾਸ਼ਿੰਗ ਮਸ਼ੀਨ, ਫਰਿੱਜ ਵਗੈਰਾ ਸਭ ਕੁਝ।
ਕਿੰਨੇ ਜਾਣੇ ਹੋ ਘਰ ਦੇ ਵਿੱਚ?
ਇਹ ਵਾਲੇ ਮੌਕੇ 'ਤੇ ਅਸੀਂ ਦੋ ਜਣੇ ਹੀ ਹਾਂ।
ਅੱਛਾ ਅੱਛਾ।
ਹਾਂਜੀ, ਮੈਂ ਤੇ ਮੇਰੀ ਫੈਮਿਲੀ।
ਕਿੰਨਾ ਕਿੰਨਾ ਪਾਣੀ ਆ ਗਿਆ ਸੀ ਉਦੋਂ?
ਪਾਣੀ ਉਹ ਸਾਹਮਣੇ ਨਿਸ਼ਾਨ ਲੱਗਣ ਡਿਆ।
ਹੂੰ। ਹੋਰ ਕੋਈ ਨੁਕਸਾਨ, ਕੋਈ ਡੰਗਰ ਵਸੇ ਦਾ ਕੋਈ ਹੋਰ?
ਨਹੀਂ, ਲੰਗਰ ਲੁੰਗਰ ਦਾ ਕੋਈ ਨਹੀਂ ਹੋਇਆ।
ਘਰ ਦਾ ਕੋਈ ਨੁਕਸਾਨ?
ਘਰ ਦਾ ਸਮਾਨ ਸਾਰਾ ਖਰਾਬ ਹੋ ਗਿਆ।
ਅੱਛਾ, ਸਮਾਨ ਸਾਰਾ ਖਰਾਬ ਹੋਇਆ।
ਹਾਂ।
ਹੋਰ ਤਾਂ ਨਹੀਂ ਕੁਛ ਹੋਇਆ ਨੁਕਸਾਨ ਡਿੱਗ?
ਇਹ ਵੀ ਦੱਸੋ ਨਾ, ਡਿੱਗ ਸਕਦਾ ਕਦੇ ਵੀ ਪਿੱਛੇ।
ਹਾਂ, ਇਹ ਘਰ ਤਾਂ ਹੀ ਡਿੱਗ।
ਅਬ ਵਿਖਾਓ ਨਾ ਪਿੱਛੇ।
ਘਰ ਦੇ ਹਾਲਾਤ, ਇਸ ਟਾਈਮ ਦੇ ਘਰ ਦੇ ਹਾਲਾਤ ਕੀ ਨੇ?
ਘਰ ਦੇ ਹਾਲਾਤ ਇਹੋ ਜਿਹੇ ਮਾੜੇ ਹੀ ਆ, ਸਮਾਨ ਜਿਹੜਾ ਸਾਰਾ।
ਉਹ ਵੇਖੋ ਨਾ ਪਿੱਛੇ ਡਿੱਗ ਸਕਦਾ, ਤਰੇੜਾਂ ਜਿਹੜੀਆਂ ਆਈਆਂ ਹੋਈਆਂ।
ਹਾਂਜੀ।
ਹਾਂਜੀ ਮਾਤਾ ਜੀ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ?
ਸੁਖਵਿੰਦਰ ਕੌਰ। ਚਿਬੇ ਧੂਰ।
ਅੱਛਾ, ਪਾਣੀ ਆਇਆ 'ਚ ਕੀ ਕੀ ਨੁਕਸਾਨ ਹੋਇਆ ਉਹਦਾ?
ਤੁਹਾਡੇ ਸਾਹਮਣੇ ਹੀ ਆ ਸਭ ਕੁਛ।
ਹੂੰ ਹੂੰ ਹੂੰ। ਕਿੰਨਾ ਨੁਕਸਾਨ ਹੋਇਆ ਸੀ ਘਰ ਦਾ?
ਘਰੋਂ ਤੇ ਅਸੀਂ ਕੁਛ ਵੀ ਨਹੀਂ ਕੱਢਿਆ ਆਪਣੇ।
ਅੱਛਾ।
ਹਾਂਜੀ।
ਲੀੜਾ ਕੱਪੜਾ ਖਰਾਬ ਹੋ ਗਿਆ, ਵਾਸ਼ਿੰਗ ਮਸ਼ੀਨ ਵਗੈਰਾ, ਫਰਿੱਜ ਵਗੈਰਾ, ਮੋਟਰਸਾਈਕਲ ਵੀ ਪਾਣੀ ਪੈ।
ਦਾਣੇ ਜਿਹੜੇ ਰੱਖੇ ਉਹ ਵੀ ਖਰਾਬ ਹੋ ਗਏ ਸਾਡੇ।
ਉਹ ਵੀ ਉਹ ਕੱਢੇ ਜਿਹੜੇ ਉਹ ਟਰਾਲੀ 'ਚ ਪਏ ਆ, ਬਾਕੀ ਦਰਿਆ 'ਚ ਸੁੱਟ ਕੇ ਆਏ।
ਹਾਂਜੀ। ਜਿੱਦਣ ਦਾ ਹੜ੍ਹ ਫਿਰਿਆ, ਅੱਜ ਅਸੀਂ ਆਪਣੇ ਘਰ ਆਏ ਹਾਂ। ਉੱਦਣ ਦੇ ਕਿਸੇ ਦੇ ਘਰ ਰਹਿਣ ਦੇ।
ਕਿੰਨੇ ਦਿਨ ਹੋ ਗਏ ਗਏ?
ਫਿਰ ਤੁਹਾਨੂੰ ਪਤਾ ਹੀ ਹੈ ਕਿੰਨੇ ਕੁ ਦਿਨ ਹੋ ਗਏ ਆ।
ਫਲੱਡ ਜਦੋਂ ਦਾ ਪਿਆ ਸੀ, ਅੱਜ ਆਣਗੇ ਆਪਣੇ ਘਰ।
ਜਿੱਦਣ ਤੋਂ ਪਾਣੀ ਆਇਆ ਹੈ, ਉੱਦਣ ਤੋਂ ਲੈ ਕੇ ਅਸੀਂ ਆਪਣੇ ਘਰੋਂ ਨਿਕਲੇ ਹਾਂ, ਅੱਜ ਆਪਣੇ ਘਰ ਆਏ ਹਾਂ।
ਘਰ ਦੇ ਹਾਲਾਤ ਵੀ ਖਾਸੇ ਖਰਾਬ ਨੇ,
ਹਾਂਜੀ।
ਹਾਂਜੀ।
ਕਦੋਂ ਵੀ ਡਿੱਗ ਸਕਦਾ ਹੈ।
ਹਾਂ, ਇਹਦਾ ਕੋਈ ਯਕੀਨ ਥੋੜ੍ਹੀ ਆ।
ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ।
ਜੀ, ਕੀ ਨਾਮ ਹੈ ਜੀ, ਕਿਹੜਾ ਪਿੰਡ?
ਮਹਿੰਦਰ ਸਿੰਘ।
ਕੀ ਕੀ ਨੁਕਸਾਨ ਹੋਇਆ?
ਨੁਕਸਾਨ ਜੀ, ਲੀੜਾ ਕੱਪੜਾ ਸਾਰਾ ਗਿੱਲਾ ਹੋ ਗਿਆ।
ਹੂੰ ਹੂੰ।
ਹੋਰ ਮਸ਼ੀਨਰੀ, ਵਾਸ਼ਿੰਗ ਮਸ਼ੀਨ, ਫਰਿੱਜ ਵਗੈਰਾ ਸਭ ਕੁਝ।
ਕਿੰਨੇ ਜਾਣੇ ਹੋ ਘਰ ਦੇ ਵਿੱਚ?
ਇਹ ਵਾਲੇ ਮੌਕੇ 'ਤੇ ਅਸੀਂ ਦੋ ਜਣੇ ਹੀ ਹਾਂ।
ਅੱਛਾ ਅੱਛਾ।
ਹਾਂਜੀ, ਮੈਂ ਤੇ ਮੇਰੀ ਫੈਮਿਲੀ।
ਕਿੰਨਾ ਕਿੰਨਾ ਪਾਣੀ ਆ ਗਿਆ ਸੀ ਉਦੋਂ?
ਪਾਣੀ ਉਹ ਸਾਹਮਣੇ ਨਿਸ਼ਾਨ ਲੱਗਣ ਡਿਆ।
ਹੂੰ। ਹੋਰ ਕੋਈ ਨੁਕਸਾਨ, ਕੋਈ ਡੰਗਰ ਵਸੇ ਦਾ ਕੋਈ ਹੋਰ?
ਨਹੀਂ, ਡੰਗਰ ਡੁੰਗਰ ਦਾ ਕੋਈ ਨਹੀਂ ਹੋਇਆ।
ਘਰ ਦਾ ਕੋਈ ਨੁਕਸਾਨ?
ਘਰ ਦਾ ਸਮਾਨ ਸਾਰਾ ਖਰਾਬ ਹੋ ਗਿਆ।
ਅੱਛਾ, ਸਮਾਨ ਸਾਰਾ ਖਰਾਬ ਹੋਇਆ।
ਹਾਂ।
ਹੋਰ ਤਾਂ ਨਹੀਂ ਕੁਛ ਹੋਇਆ ਘਰ ਦੇ ਵਿੱਚ?
ਇਹ ਵੀ ਦੱਸੋ ਨਾ, ਡਿੱਗ ਸਕਦਾ ਕਦੇ ਵੀ ਪਿੱਛੇ।
ਹਾਂ, ਇਹ ਘਰ ਤਾਂ ਹੀ ਡਿੱਗ।
ਇਹ ਵਿਖਾਓ ਨਾ ਪਿੱਛੇ।
ਘਰ ਦੇ ਹਾਲਾਤ, ਇਸ ਟਾਈਮ ਦੇ ਘਰ ਦੇ ਹਾਲਾਤ ਕੀ ਨੇ?
ਘਰ ਦੇ ਹਾਲਾਤ ਇਹੋ ਜਿਹੇ ਮਾੜੇ ਹੀ ਆ, ਸਮਾਨ ਜਿਹੜਾ ਸਾਰਾ।
ਉਹ ਵੇਖੋ ਨਾ ਪਿੱਛੇ, ਡਿੱਗ ਸਕਦਾ, ਤਰੇੜਾਂ ਜਿਹੜੀਆਂ ਆਈਆਂ ਹੋਈਆਂ।
ਹਾਂਜੀ।
ਹਾਂਜੀ ਮਾਤਾ ਜੀ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ?
ਸੁਖਵਿੰਦਰ ਕੌਰ। ਚਿਬੇ ਧੂਰ।
ਅੱਛਾ, ਪਾਣੀ ਆਇਆ ਚ ਕੀ ਕੀ ਨੁਕਸਾਨ ਹੋਇਆ ਉਹਦਾ?
ਤੁਹਾਡੇ ਸਾਹਮਣੇ ਹੀ ਆ ਸਭ ਕੁਛ।
ਹੂੰ ਹੂੰ ਹੂੰ। ਕਿੰਨਾ ਨੁਕਸਾਨ ਹੋਇਆ ਫਿਰ ਘਰ ਦਾ?
ਘਰੋਂ ਤੇ ਅਸੀਂ ਕੁਛ ਵੀ ਨਹੀਂ ਕੱਢਿਆ ਆਪਣੇ।
ਅੱਛਾ।
ਹਾਂਜੀ।
ਜਿਹੜਾ ਲੀੜਾ ਕੱਪੜਾ ਖਰਾਬ ਹੋ ਗਿਆ, ਵਾਸ਼ਿੰਗ ਮਸ਼ੀਨ ਵਗੈਰਾ, ਫਰਿੱਜ ਵਗੈਰਾ, ਮੋਟਰਸਾਈਕਲ ਵੀ ਪਾਣੀ ਪੈ।
ਦਾਣੇ ਜਿਹੜੇ ਰੱਖੇ ਉਹ ਵੀ ਖਰਾਬ ਹੋ ਗਏ ਸਾਡੇ।
ਉਹ ਵੀ ਉਹ ਕੱਢੇ ਜਿਹੜੇ ਉਹ ਟਰਾਲੀ 'ਚ ਪਏ ਆ, ਬਾਕੀ ਦਰਿਆ 'ਚ ਸੁੱਟ ਕੇ ਆਏ।
ਹਾਂਜੀ। ਜਿੱਦਣ ਦਾ ਹੜ੍ਹ ਫਿਰਿਆ, ਅੱਜ ਅਸੀਂ ਆਪਣੇ ਘਰ ਆਏ ਹਾਂ। ਉੱਦਣ ਦੇ ਕਿਸੇ ਦੇ ਘਰ ਰਹਿਣ ਦੇ।
ਕਿੰਨੇ ਦਿਨ ਹੋ ਗਏ ਗਏ ਨੂੰ?
ਫਿਰ ਤੁਹਾਨੂੰ ਪਤਾ ਹੀ ਹੈ ਕਿੰਨੇ ਕੁ ਦਿਨ ਹੋ ਗਏ ਆ।
ਫਲੱਡ ਜਦੋਂ ਦਾ ਪਿਆ ਸੀ, ਅੱਜ ਆਣਗੇ ਆਪਣੇ ਘਰ।
ਜਿੱਦਣ ਤੋਂ ਪਾਣੀ ਆਇਆ ਹੈ, ਉੱਦਣ ਤੋਂ ਲੈ ਕੇ ਅਸੀਂ ਆਪਣੇ ਘਰੋਂ ਨਿਕਲੇ ਹਾਂ। ਅੱਜ ਆਪਣੇ ਘਰ ਆਏ ਹਾਂ।
ਘਰ ਦੇ ਹਾਲਾਤ ਵੀ ਖਾਸੇ ਖਰਾਬ ਨੇ,
ਹਾਂਜੀ।
ਹਾਂਜੀ।
ਕਦੋਂ ਵੀ ਡਿੱਗ ਸਕਦਾ ਹੈ।
ਹਾਂ, ਇਹਦਾ ਕੋਈ ਯਕੀਨ ਥੋੜ੍ਹੀ ਆ।
ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ।